ਫੈਸਲੇ, ਮੈਂ ਤਾਂ ਪੰਜਾਬ ਦੀ ਗੱਲ ਕਰੂੰਗਾ। ਪੰਜਾਬ ਦੇ ਅੰਦਰ ਪੰਜਾਬ ਦੀ ਜਿਹੜੀ ਸੀਨੀਅਰ congress ਲੀਡਰਸ਼ਿਪ ਹੈ, ਹੋ ਸਕਦਾ ਐਮਐਲਏ ਜਾਂ ਬਾਕੀ ਜਿਹੜੇ ਲੀਡਰ ਐਤਕੀ ਨਹੀਂ ਜਿੱਤ ਸਕੇ, ਉਹਨਾਂ ਦਾ ਸੋਚ ਇਹਦੇ ਖਿਲਾਫ ਹੋਵੇ, ਪਰ ਜਿਹੜੀ ਲੀਡਰਸ਼ਿਪ ਹੈ, ਜਿਨ੍ਹਾਂ ਨੂੰ ਅੱਜ congress Punjab ਦੀ ਚਾਬੀ ਰਾਹੁਲ ਜੀ ਨੇ ਜਾਂ ਖੜਗੇ ਸਾਹਿਬ ਨੇ ਸੰਭਲਾਤੀਆਂ, ਉਹ ਤਾਂ ਸਾਰੇ ਅੰਦਰੋਂ ਕਾਣੇ ਹੈ। ਉਹਨਾਂ ਸਾਰਿਆਂ ਦੇ ਫਾਈਲਾਂ Bhagwant Mann ਜੀ ਕੋਲ ਪਈਆਂ। ਮੈਂ ਦਾਦ ਦੇਵਾਂਗਾ Bhagwant Mann ਜੀ, ਚਾਹੇ ਸਾਡੇ ਰਾਜਨੀਤਿਕ ਵਿਰੋਧੀ ਹੈ, ਪਰ ਦੁਸ਼ਮਣ ਨੂੰ ਦਾਦ ਤਾਂ ਦੇਣੀ ਚਾਹੀਦੀ ਹੈ ਵੀ ਉਹਨਾਂ ਨੇ ਇਹ ਜਿਹੀ ਧੌਣ ਫੜੀ ਹੈ ਇਹਨਾਂ ਦੀ ਵੀ ਸਾਰੀ ਆਪੋਜੀਸ਼ਨ ਜੇਬ ਉਹਨਾਂ ਦੀ ਝੋਲੀ 'ਚ ਪਈ ਫਿਰਦੀ ਹੈ ਅੱਜਕੱਲ੍ਹ। ਉਹ ਤਾਂ ਜੇਬੀ ਆਪੋਜੀਸ਼ਨ ਹੈ। ਉਹਨਾਂ ਦੇ ਕਹਿਣ ਨਾਲ ਉੱਠ ਜਾ, ਮਦਾਰੀ ਜਿਵੇਂ ਕਰਦਾ ਨਾ ਉਹਨੂੰ ਕਿ ਬੈਠ ਜਾ, ਖੜਾ ਹੋ ਜਾ, ਉਸ ਕਿਸਮ ਦੀ ਹੈ। ਸੋ ਉਹ ਕਹਿੰਦੇ ਆ ਵੀ ਕਿਸੇ ਤਰ੍ਹਾਂ ਸਾਡਾ ਜਾਨ ਛੁੱਟ ਜੇ। ਇੱਕ ਬੰਦਾ ਇਹਨਾਂ ਚੋਂ ਬੋਲਦਾ ਜਿਹਨੂੰ ਸੁਖਪਾਲ ਖਹਿਰਾ, ਉਹ ਵਿਚਾਰੇ ਨੂੰ ਅੰਦਰ ਇਹਨਾਂ ਨੇ ਧੱਕਤਾ ਰਲ ਕੇ, ਦੋਨਾਂ ਦੀ ਸਾਂਝ ਹੈ, ਚੋਰ ਸਿਪਾਹੀ ਰਲ ਕੇ ਕੋਈ ਵਿਚਾਰਾ ਜਿਹੜਾ ਚੌਕੀਦਾਰ ਸੀ ਉਹ ਫੜ ਕੇ ਅੰਦਰ ਠੋਕਤਾ ਤੇ ਬੋਲਦੇ ਵੀ ਨਹੀਂ।
ਤੇ ਕੋਈ ਸੌਫਟ ਕਾਰਨਰ ਹੈਗਾ? ਤੁਸੀਂ ਉਹਨਾਂ ਨੂੰ ਸੀਟ ਵਗੈਰਾ ਕੁਝ ਦੇ ਰਹੇ ਹੋ?
ਮੇਰਾ ਨਿੱਜੀ ਤੌਰ ਤੇ ਸੌਫਟ ਕਾਰਨਰ ਸਭ, ਰਾਜਨੀਤਿਕ ਤੌਰ ਤੇ ਮੇਰੀ ਉਹਨਾਂ ਨਾਲ ਸ਼ਾਇਦ ਉਹਨਾਂ ਦੀ ਸਟਾਈਲ ਆਫ ਫੰਕਸ਼ਨਿੰਗ ਜਿਸ ਕਿਸਮ ਦਾ not being a team player ਕਰਕੇ ਹੋ ਸਕਦੀ ਹੈ। ਸਟਾਈਲ ਆਫ ਫੰਕਸ਼ਨਿੰਗ ਹਰੇਕ ਬੰਦੇ ਦੀ ਅੱਡ ਹੁੰਦੀ ਹੈ। Everybody is individual in his own right, but at the same time ਇਸ ਗੱਲ ਨੂੰ ਤਾਂ ਉਹਨਾਂ ਦੇ ਵਿਰੋਧੀ ਵੀ ਨਹੀਂ ਡਿਨਾਈ ਕਰਦੇ ਵੀ ਉਹ ਠੋਕ ਕੇ ਆਪਣੀ ਗੱਲ ਰੱਖਦੇ ਸੀਗੇ। ਇਹਨਾਂ ਦੇ Bhagwant Mann ਜੀ ਦੇ ਦੀ ਸਰਕਾਰ, ਉਹਨਾਂ ਦੀ ਸਰਕਾਰ ਦੇ ਖਿਲਾਫ ਡਟ ਕੇ ਬੋਲਦੇ ਸੀ। ਉਹਦਾ ਖਾਮਿਆਜਾ ਉਹ ਕਿਉਂਕਿ ਇਹਨਾਂ ਨੇ ਸਮਝੌਤਾ ਕਰਨਾ ਹੈ ਕਾਂਗਰਸੀਆਂ ਨੇ, ਲੀਡਰਾਂ ਨੇ, congress ਦੀ ਜਿਹੜੀ ਆ Punjab ਵਾਲੀ ਲੀਡਰਸ਼ਿਪ ਹੈ, ਚੋਰ ਹੈ। ਜਾ ਕੇ ਉੱਥੇ ਦੇਖੋ Punjab ਦੇ ਅੰਦਰ ਆ ਕੋਈ ਇੱਕ ਇਕੱਲਾ ਬਾਨਾ ਨਹੀਂ ਵੀ ਤੁਹਾਡੇ ਵੇਸ਼ ਭੂਸ਼ਾ ਹੈ ਤੇ ਦਸਤਾਰ ਇੱਕ ਹਿੱਸਾ ਹੈ। ਇੱਜ਼ਤ ਦਾ, ਤੁਹਾਡੇ ਅਣਖ ਦਾ ਸਬੂਤ ਹੈ ਦਸਤਾਰ। ਤੇ ਜਿਹੜੇ ਨਕਲੀ ਹੈਗੇ, ਨਕਲੀ ਸਿੱਖ ਬਣਦੇ, ਉਹ ਜਾ ਕੇ ਪੱਗ ਇਹਨਾਂ ਦੇ ਪੈਰਾਂ 'ਚ ਸਿੱਟ ਕੇ ਆਏ Bhagwant Mann ਜੀ ਦੇ, ਅਬ ਕੀ ਬਾਰ ਬਖਸ਼ ਵੀ ਸਾਡੀ ਜਾਨ ਛੱਡੋ। ਉਹ ਲੋਕ ਆਪੋਜੀਸ਼ਨ ਕਰ ਦੇਣਗੇ, ਉਹ ਸੁਖਪਾਲ ਖਹਿਰੇ ਦੇ ਨਾਲ ਖੜਨਗੇ। ਇਸ਼ੂ ਆ ਹੈ ਬਿਲਕੁਲ। ਇਸ ਕਰਕੇ ਮੈਂ ਨਹੀਂ ਸਮਝਦਾ ਵੀ ਸਮਝੌਤਾ ਹੋਣਾ ਨਾ ਹੋਣਾ ਕੱਲ ਦੇਖੀ ਜਾਊਗੀ, ਪਰ ਜਿੱਥੇ ਤਾਈਂ Punjab congress ਲੀਡਰਸ਼ਿਪ ਹੈ, ਉਹ ਸਮਝੌਤਾ ਨਹੀਂ, ਉਹ ਜੇਬ ਉਹਨਾਂ ਦੀ Bhagwant Mann ਦੀ ਜੇਬ 'ਚ ਹੈ। ਇਸ ਕਿਸੇ ਤਰੀਕੇ ਨਾਲ ਕਹਿ ਲਓ। ਲੈ ਸਵੇਰੇ ਜੇ ਉਹ ਨਾ ਸਮਝੌਤਾ ਕਰਨਗੇ, ਮੈਂ ਤੁਹਾਨੂੰ ਦਿਖਾਊਂਗਾ 6 ਦੇ 6 ਐਮਪੀ, 6 ਦੇ 6, I am going on record, 6 ਦੇ 6, ਹੋ ਸਕਦਾ ਇੱਕ ਕੋਈ ਟਾਲਾ ਕਰ ਜੇ ਨਾ ਚੋਂ, 5 ਦੇ 5 ਆਮ ਆਦਮੀ ਪਾਰਟੀ ਦੇ ਟਿਕਟ ਤੇ ਲੜਨਗੇ। Congress ਦੀ ਵੀ ਮਜਬੂਰੀ ਹੈ ਹੁਣ congress ਦਾ ਕੋਈ, ਕਿਉਂਕਿ ਆਈਡੀਓਲੋਜੀਕਲ ਮੂਰਿੰਗ ਖਤਮ ਹੋ ਗਈ, ਹੁਣ ਗੁਆਚੇ ਫਿਰਦੇ ਆ ਇੱਥੇ Punjab 'ਚ, ਵੈਸੇ ਗੁਆਚੇ ਜਿਹੜੇ ਆ ਫਿਰਦੇ।
ਤੇ ਇਹ ਲੀਡਰਸ਼ਿਪ ਜਿੱਦਾਂ ਸਵਾਲ ਹੈ, ਰਾਜਾ ਅਮਰਿੰਦਰ ਵੜਿੰਗ ਦੀ ਲੀਡਰਸ਼ਿਪ 'ਚ ਕੀ ਕਹਿਣਾ ਹੈ ਤੁਸੀਂ? ਕੁਝ ਕੁਝ ਤੇ ਤੁਸੀਂ ਕਿਹਾ ਹੈ, ਅਸੀਂ ਸਮਝ
ਮੈਂ ਨਹੀਂ, ਸੌਰੀ, ਮੈਂ ਕਿਸੇ ਦਾ ਨਾਂ ਨਹੀਂ ਲਿਆ। ਤੁਸੀਂ ਦੇਖੋ, ਆਹ ਤਾਂ ਜਨਰਲ ਪਰਸੈਪਸ਼ਨ ਹੈ।
ਹਾਂ ਜੀ, ਹਾਂਜੀ।
ਦੇਖੋ, politics is basically based on perception. ਆਹ ਲੋਕਾਂ ਦੀ ਆਵਾਜ਼ ਹੈ, ਆਵਾਜ਼ੇ ਖਲਕ ਆਵਾਜ਼ੇ ਖੁਦਾ। ਬੱਚੇ ਬੱਚੇ ਨੂੰ ਪੁੱਛ ਲਓ ਵੀ congress ਬੋਲਦੀ ਕਿਉਂ ਨਹੀਂ, ਕਹਿੰਦੇ ਬੋਲੇ ਸਿਰ ਸਵੇਰੇ ਜਾ ਕੇ ਖਾਤੇ ਖੋਲ ਲੈਣਗੇ, ਸਵੇਰੇ ਖਾਤੇ ਖੋਲ ਲੈਣਗੇ, ਕਿਉਂਕਿ ਥੋੜਾ ਥੋੜਾ ਸਮਾਂ ਮਿਲਿਆ ਇਹਨਾਂ ਨੂੰ, ਚਾਦਰਾਂ ਵਿਛਾ ਕੇ ਬਹਿ ਗਈ congress, ਸਿੱਟੋ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਸੀ ਮੁੜ ਕੇ ਆਣਾ ਤਾਂ ਹੈ ਨਹੀਂ, ਸਮੇਟ ਲਓ ਜੋ ਕੁਝ ਸਮੇਟਿਆ ਜਾਂਦਾ। ਕਿਸੇ ਨੂੰ 5 ਲੱਖ ਮਿਲੇ 5 ਲੱਖ ਖਾ ਗਏ, ਕਿਸੇ ਨੂੰ 5 ਕਰੋੜ ਮਿਲੇ 5 ਕਰੋੜ ਖਾ ਗਏ, 10-10 ਕਰੋੜ ਰੁਪਏ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਦੇ ਭਾਣਜਿਆਂ ਦੇ ਘਰੇ ਬਿਸਤਰਾਂ ਦੇ ਹੇਠਾਂ ਪਏ ਸੀਗੇ। ਤੇ ਧੌਣ ਤਾਂ ਸਾਰਿਆਂ ਦੇ Bhagwant Mann ਜੀ ਦੇ ਹੱਥ 'ਚ ਹੈ। ਹੁਣ Bhagwant Mann ਨੂੰ ਵੀ ਕੀ ਦੋਸ਼ ਹੈ, ਉਹ ਨਚਾਈ ਜਾਂਦਾ ਇਹਨਾਂ ਨੂੰ, ਬੈਠ ਜਮੂਰੇ, ਇਹ ਤਾਂ ਜਮੂਰੇ ਬਣੇ ਖੜੇ, ਬੈਠ ਜਮੂਰੇ ਖੜੇ ਜਮੂਰੇ, ਉਹ ਜਮੂਰੇ ਇਹਨਾਂ ਦੇ ਕਹਿਣ ਨਾਲ ਚੱਲਦੇ।